ਗੁੱਡ ਮਾਰਨਿੰਗ ਗਾਇਸ, ਕੀ ਹਾਲ ਚਾਲ ਹੈ? ਉਮੀਦ ਕੀ ਸਾਰੇ ਠੀਕ ਠਾਕ ਹੋਵੋਗੇ। ਸਾਡੇ ਦੋ ਲੇਲੇ ਸੁੱਤੇ ਪਏ ਆ। ਇੱਧਰ ਆਲੂਆਂ ਵਾਲੇ ਪਰੌਂਠੇ ਬਣਾਉਣੇ ਅੱਜ।
ਕਿੱਥੇ ਆ?
ਅੱਜ ਆਲੂਆਂ ਵਾਲੇ ਪਰੌਂਠੇ ਬਣਾਉਣੇ ਆ। ਚਲੋ ਉੱਠੋ। ਗਾਇਸ, ਆਲੂ ਰੱਖ ਲਏ ਉਬਾਲਣੇ, ਚਾਹ ਘੁੱਟ ਪੀ ਲਈ ਹੈ। ਬਾਹਰ ਦੇਖਦੇ ਕਿੱਦਾਂ, ਬਾਹਰ ਹਜੇ ਹਨੇਰਾ। ਬਾਹਰ ਹਜੇ ਹਨੇਰਾ, ਕੋਈ ਨਹੀਂ ਉੱਠਿਆ ਜੀ। ਗਾਇਸ, ਮੈਂ ਕਰਨਾ ਪਹਿਲਾਂ ਸੂਟ ਤਰਪਾਈ, ਸੂਟ ਰਹਿੰਦਾ ਰਾਤ ਦਾ ਆਇਆ ਹੋਇਆ ਤੇ ਉਹ ਕਰ ਲਈਏ ਪਹਿਲਾਂ ਤਰਪਾਈ। ਉਸ ਤੋਂ ਬਾਅਦ ਆਲੂ ਰੱਖੇ ਆ ਉਬਾਲਣੇ ਲਈ, ਉਹ ਹੋ ਜਾਣੇ ਆ। ਫਿਰ ਬਣਾਉਂਦੇ ਆ ਪਰੌਂਠੇ ਗੁਰਲੀਨ ਨੂੰ ਤਿਆਰ ਕਰਕੇ ਸਕੂਲੇ। ਆਲੂ ਹੋ ਗਏ ਤੇ ਆਪਾਂ ਹੁਣ ਕੱਢ ਲਈਏ ਇਹਨੂੰ, ਛਿੱਲ ਕੇ ਰੱਖ ਲੈਂਦੇ ਆ ਸਮਾਨ ਪਾ ਕੇ। ਗਾਇਸ, ਆਪਾਂ ਛਿੱਲਣ ਲੱਗੇ ਹੁਣ ਆਲੂ।
ਮੈਂ ਖਾਣ ਲੱਗੀ ਆਲੂ।
ਗੁਰਲੀਨ ਖਾਣ ਤੇ ਬਿਜ਼ੀ ਆ। ਨਹੀਂ, ਉਧਰ ਮੂੰਹ ਕਰਕੇ ਬੈਠੀ ਤੇ ਇੱਧਰ ਨੂੰ ਖਿਸਕ ਕੇ ਆ ਕਿਤਾਬਾਂ ਕਤੂਬਾਂ ਪਰੇ ਕਰ ਦੇ। ਸਾਡਾ ਇੱਕ ਮੈਂਬਰ ਜੇ ਸੁੱਤਾ ਪਿਆ ਆ, ਉਹ ਸਾਡੇ ਨਾਲ ਨਹੀਂ ਕੰਮ ਕਰਾ ਰਹੇ ਆ। ਕੋਈ ਨਹੀਂ, ਆਪਾਂ ਇਹਨਾਂ ਨੂੰ ਪਰੌਂਠੇ ਦੇਣੇ? ਨਹੀਂ ਦੇਣੇ ਨਾ, ਸਾਡੇ ਨਾਲ ਕੰਮ ਨਹੀਂ ਨਾ ਕਰਾ ਰਹੇ। ਰਾਤ ਪਹਿਰੇ ਤੇ ਸੀਗੇ, ਹੁਣ ਸੁੱਤੇ ਪਏ ਆ। ਰਾਤੀ ਮੈਂ ਨਾ 1:30 ਕੁ ਵਜੇ ਨਾ ਮੇਰੀ ਅੱਖ ਖੁੱਲੀ ਗੁਰਲੀਨ ਤੇ ਫੋਨ ਤੇ ਫੋਨ ਦੇਖ ਹੋ ਰਿਹਾ ਸੀਗਾ। ਹੁਣ ਦੇਖੋ ਉਧਰ ਘਰਾੜੇ ਤੇ ਘਰਾੜੇ ਵੱਜ ਰਹੇ ਆ।
ਗਾਇਸ ਨੂੰ ਵੀ ਸੁਣਾ ਦੋ ਜਰਾ ਕੜਾਕੇ ਬਾਬਾ ਦੇ।
ਅੱਜ ਪਰੌਂਠੇ ਆਪਾਂ ਦੇਣੇ ਹੀ ਨਹੀਂਗੇ। ਪਰੌਂਠਿਆਂ ਤੇ ਅੱਖ ਦੇਖ ਕਿੱਦਾਂ ਖੁੱਲੀ ਹਲੇ।
ਹੁਣ ਫੇਰ ਸੌਂ ਗਏ ਹੈਨਾ।
ਜੇ ਪਰੌਂਠੇ ਖਾਣੇ ਆ ਨਾ, ਉਹਦੇ ਅੱਖ ਖੁੱਲ ਜਾਣੀ ਆ, ਮਹਿਕਾਂ ਚ ਲੈ ਆਉਣੀ। ਗਾਇਸ, ਅਸੀਂ ਆਲੂ ਲਏ ਛਿੱਲ ਤੇ ਵਿੱਚ ਪਾਇਆ ਧਨੀਆ, ਪਿਆਜ਼, ਗੰਢਾ ਤੇ ਮਿਰਚਾਂ, ਵਿੱਚ ਹੀ ਅਦਰਕ ਪੀਸਿਆ ਹੋਇਆ। ਵਿੱਚ ਹੀ ਆਪਾਂ ਸੱਟਾਂਗੇ ਆਲੂ।
ਵਿੱਚ ਸੁੱਟਾਂਗੇ ਅਸੀਂ ਲੂਣ ਸਵਾਦ ਅਨੁਸਾਰ, ਜਿੰਨਾ ਕੁ ਸਾਨੂੰ ਚਾਹੀਦਾ। ਵਿੱਚ ਸੁੱਟਾਂਗੇ ਆਪਾਂ ਥੋੜਾ ਜਿਹਾ ਜੀਰਾ। ਇਹਦੀ ਚੰਪੀ ਲਾ ਕੇ ਤਾਂ ਇਹਨੂੰ ਰੱਖ ਲਾਂਗੇ ਸਾਈਡ ਤੇ। ਤੇ ਗੁਰਲੀਨ ਹੁੰਦਾ ਹੁਣ ਤਿਆਰ ਸਕੂਲ ਲਈ। ਆਪਾਂ ਕਰਾਂਗੇ ਗੁਰਲੀਨ ਦੀ ਗੁੱਤ ਤੇ ਫੇਰ ਲਾ ਕੇ ਦਵਾਂਗੇ ਗੁਰਲੀਨ ਨੂੰ ਪਰੌਂਠਾ। ਗਾਇਸ, ਨਵੇਂ ਆਲੂਆਂ ਦੇ ਪਰੌਂਠੇ ਅਸੀਂ 5-6 ਵਾਰੀ ਖਾ ਲਏ ਆ। ਕਮੈਂਟ ਵਿੱਚ ਦੱਸਿਓ ਤੁਸੀਂ ਕਿੰਨੀ ਵਾਰੀ ਖਾਦੇ ਨਵੇਂ ਆਲੂਆਂ ਦੇ ਪਰੌਂਠੇ। ਨਵੇਂ ਆਲੂਆਂ ਦੇ ਪਰੌਂਠੇ ਟੇਸਟੀ ਬਣਦੇ ਆ, ਵਧੀਆ। ਸਾਡੇ ਘਰ ਵਿੱਚੋਂ ਜ਼ਿਆਦਾ ਰਵੀ ਨੂੰ ਪਸੰਦ ਆ ਪਰੌਂਠੇ, ਉਹ ਵੀ ਤਾਂ ਜਾਨ ਆ ਆਲੂਆਂ ਦੇ ਪਰੌਂਠੇ। ਉਹ ਤੂੰ ਕਿੱਥੇ ਚੱਲਾ? ਇੱਧਰ ਆ। ਗਾਇਸ, ਅਸੀਂ ਆਲੂ ਲੈ ਗਏ ਨਾ ਤੇ ਹੁਣ ਰੱਖ ਦਈਏ ਇਹਨੂੰ ਸਾਈਡ ਤੇ। ਅਸੀਂ ਗੁੰਨੀਏ ਆਟਾ, ਨਾਲ ਹੀ ਕਰਦੇ ਆ ਗੁਰਲੀਨ ਨੂੰ ਤਿਆਰ।
ਹੈਲੋ ਗਾਇਸ, ਮੰਮੀ ਮੇਰੀਆਂ ਕਰਨ ਲੱਗੇ ਗੁੱਤਾਂ ਤੇ ਉਸ ਤੋਂ ਬਾਅਦ ਹੁਣ ਫਿਰ ਲਿਆਉਣਾ ਗੁੱਤਾਂ ਕਰਕੇ ਪਰੌਂਠਾ, ਤੇ ਪਰੌਂਠਾ ਖਾ ਕੇ ਉਸ ਤੋਂ ਬਾਅਦ ਸਕੂਲ ਜਾਣਾ ਯੂੰ।
ਓਏ ਪਾਪਾ, ਪਾਪਾ, ਪਾਪਾ ਦੇਖੀਏ, ਪਾਪਾ ਨੂੰ ਖਜਾਈਏ। ਪਰੌਂਠੇ ਲੈ ਲਓ ਪਰੌਂਠੇ। ਪਰੌਂਠੇ ਆ ਗਏ ਪਰੌਂਠੇ। ਗਲੇ ਪਰੌਂਠਾ ਤੁਹਾਡਾ ਹੁਣ ਮੈਂ ਪਕਾ ਦਿੱਤਾ, ਬਾਕੀ ਅਸੀਂ ਪਰੌਂਠੇ ਬਾਅਦ ਚ ਬਣਾਵਾਂਗੇ। ਤੁਹਾਨੂੰ ਪਹਿਲਾਂ ਸਕੂਲੇ ਭੇਜ ਦਈਏ।
ਮੈਂ ਹਜੇ ਖਾਣੇ ਆ।
ਹਾਂ, ਪਹਿਲਾਂ ਅਸੀਂ ਸਕੂਲੇ ਤੈਨੂੰ ਭੇਜ ਦਈਏ, ਬਾਕੀ ਅਸੀਂ
ਹਾਂ, ਦੋ ਟਿਫਨ ਚ ਠੀਕ ਆ, ਮੈਂ ਖਾਣੇ ਆ ਦੋ ਟਿਫਨ ਚ ਪਾ।
ਇਸ ਗੁਰਲੀਨ ਦਾ ਪਰੌਂਠਾ ਰੈਡੀ। ਗੁਰਲੀਨ ਨੇ ਜਾਣਾ ਸੀਗਾ ਸਕੂਲੇ ਤੇ ਇਸ ਕਰਕੇ ਉਹਨੂੰ ਪਹਿਲਾਂ ਲਾ ਦਿੱਤੇ ਅਸੀਂ, ਅਸੀਂ ਖਾਵਾਂਗੇ ਬਾਅਦ ਚ। ਤੇ ਗੁਰਲੀਨ ਦਾ ਪਰੌਂਠਾ ਹੈਗਾ ਤਿਆਰ। ਗੁਰਲੀਨ, ਗੁਰਲੀਨ, ਪਰੌਂਠਾ ਕਿੱਦਾਂ ਦਾ ਬਣਿਆ? ਇੱਧਰ ਇੱਧਰ, ਕਿੱਦਾਂ ਦਾ?
ਸਵਾਦ।
ਸਵਾਦ ਬਣਿਆ? ਆਹ ਤਾਂ ਖਾ ਲਾ ਹੁਣ, ਇੱਕ ਮੈਂ ਹੋਰ ਲਿਆਂਦਾ, ਆਹ ਖਾ ਲਾ।
ਟਿਫਨ ਚ ਪਾ ਲਓ।
ਵਾਹ, ਠੀਕ ਨਹੀਂ ਬਾਤ। ਪਾਪਾ ਕਿੱਦਾਂ? ਵਧੀਆ। ਆ ਵੱਟ ਕੱਢਣੇ ਆ ਪਰੌਂਠੇ ਦੇ ਆਵੇ ਹੋਰ। ਚਲੋ ਫੇ ਸਟਾਰਟ ਕੰਮ। ਗਾਇਸ, ਮੈਂ ਹੁਣ ਲੱਗਾ ਪਰੌਂਠੇ ਖਾਣ। ਮੈਂ ਖਾਣੇ ਹੁੰਦੇ ਚਾਹ ਨਾਲ, ਤੇ ਤੁਸੀਂ ਵੀ ਬਣਾ ਕੇ ਦੇਖਿਓ ਪਰੌਂਠੇ ਨਵੇਂ ਆਲੂਆਂ ਦੇ, ਬਹੁਤ ਟੇਸਟੀ ਬਣਦੇ ਆ। ਮਿਲਦੇ ਆ ਤੁਹਾਨੂੰ ਨੈਕਸਟ vlog ਵਿੱਚ, ਇਸ ਲਈ ਬਾਏ ਬਾਏ।